ਜਲੰਧਰ ਪੁਲਿਸ ਦੀ ਵੱਡੀ ਕਾਰਵਾਈ, ਵਿਦੇਸ਼ੀ ਕਰੰਸੀ 3100 ਯੂਐਸ ਡਾਲਰ ਅਤੇ 3 ਕਰੋੜ ਦੇ ਕਰੀਬ ਭਾਰਤੀ ਕਰੰਸੀ ਸਮੇਤ ਇੱਕ ਨੂੰ ਕੀਤਾ ਗ੍ਰਿਫਤਾਰ। ਪੁਲਿਸ ਦੇ ਮੁਤਾਬਕ ਇਹ ਰਕਮ ਹਵਾਲੇ ਦੀ ਹੈ। ਜੁਆਇੰਟ ਕਮਿਸ਼ਨਰ ਸੰਦੀਪ ਗਰਗ ਨੇ ਕੀਤੇ ਖੁਲਾਸੇ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਸੰਦੀਪ ਗਰਗ ਨੇ।
ਮੁੱਦਾ ਹੈ ਜੀ, ਇੱਕ ਜਲੰਧਰ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਜਿਸ ਦੇ ਵਿੱਚ 2 ਕਰੋੜ 93 ਲੱਖ ਪਲੱਸ ਮਨੀ ਰਿਕਵਰ ਕੀਤੀ ਹੈ, ਜਿਹੜੀ ਕਿ ਹਵਾਲਾ ਮਨੀ ਹੈ, ਐਂਡ 3100 ਡਾਲਰ ਬਰਾਮਦ ਕੀਤੇ ਨੇ ਔਰ ਇੱਕ ਪੁਨੀਤ ਸੂਦ ਨਾਮ ਦਾ ਵਿਅਕਤੀ ਜਿਹੜਾ ਹੈਗਾ, ਉਹਨੂੰ ਗ੍ਰਿਫਤਾਰ ਕੀਤਾ, ਉਹ ਜਿਹੜਾ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ।
ਸਰ, ਇਹ ਕਿੱਥੋਂ ਲੈ ਕੇ ਆ ਰਿਹਾ ਸੀ ਇਹਨੇ?
ਜਿਹੜੀ 2 ਕਰੋੜ 93 ਲੱਖ ਹੈਗੀ ਹੈ, ਉਹ ਇੰਡੀਅਨ ਕਰੰਸੀ ਹੈ ਤੇ 31 ਅਲੱਗ ਅਲੱਗ।
ਇੰਡੀਅਨ ਕਰੰਸੀ। ਜੀ।
ਇਹਨੇ ਲੈ ਕੇ ਕਿੱਥੇ ਜਾਣਾ ਸੀ?
ਉਹ ਹੁਣ ਤਫਤੀਸ਼ ਦਾ ਹਿੱਸਾ ਜੀ, ਕਿੰਨੂੰ ਕਿੰਨੂੰ ਡਿਲੀਵਰ ਕਰਨਾ, ਉਹੀ ਪਤਾ ਕਰਨਾ।
ਭਾਜੀ, ਫੋਨ ਥੋੜ੍ਹਾ ਪਿੱਛੇ ਕਰੋਗੇ?
ਇਹ ਵੈਸਟਰਨ ਯੂਨੀਅਨ ਮਨੀ ਟ੍ਰਾਂਸਫਰ ਦਾ ਕੰਮ ਕਰਦਾ ਸੀ ਜੀ ਪਹਿਲਾਂ, ਤੇ ਨਾਲ ਨਾਲ ਉਹਦਾ ਆਸਟ੍ਰੇਲੀਆ, ਯੂਕੇ, ਯੂਐਸ, ਕੈਨੇਡਾ, ਯੂਰਪ, ਇਹ ਜਿਹੜੀ ਸਾਰੀ ਕਰੰਸੀ ਚੇਂਜ ਕਰਦਾ ਸੀ। ਮਨੀ ਚੇਂਜਰ ਸੀਗਾ ਬੇਸਿਕਲੀ। ਔਰ ਹੁਸ਼ਿਆਰਪੁਰ, ਨਵਾਂ ਸ਼ਹਿਰ ਔਰ ਜਲੰਧਰ ਖਾਸ ਤੌਰ ਤੇ ਇਹਦਾ ਦਸੂਹਾ, ਟਾਂਡਾ, ਇਸ ਏਰੀਏ ਦੇ ਵਿੱਚ ਇਹਦਾ ਆਪਰੇਸ਼ਨ ਸੀ।
ਪਹਿਲਾਂ ਵੀ ਕਿਤੇ ਹੈਗਾ?
ਇਹ ਇੱਕ ਵਾਰੀ ਇਹਦੇ ਤੇ ਦਿੱਲੀ ਏਅਰਪੋਰਟ ਪਰਚਾ ਹੈਗਾ, ਉਹ ਚੈੱਕ ਕਰ ਰਹੇ ਕਿ ਕਿਸ ਚੀਜ਼ ਦਾ ਪਰਚਾ, ਕੀ ਰਿਕਵਰੀ ਹੋਈ 2018।
ਲੈ ਕੇ ਕਿੱਥੋਂ ਆਇਆ?
ਹਾਂਜੀ।
ਲੈ ਕੇ ਕਿੱਥੋਂ ਆਇਆ ਸੀ?
ਦਿੱਲੀ ਤੋਂ ਆ ਰਹੀ ਸੀ।
ਦਿੱਲੀ ਤੋਂ ਲੈ ਕੇ ਆਇਆ।
ਇਹਨੇ ਇੱਥੇ ਆ ਕੇ ਕੋਈ ਬੰਦਾ ਸੀਗਾ, ਲਗਜ਼ਰੀ ਜਿਹੜੀਆਂ ਬੱਸਿਸ ਨੇ ਉਹਨਾਂ ਦੇ ਵਿੱਚ ਟਰਾਂਸਪੋਰਟ ਕਰਦੇ ਸੀਗੇ, ਕਿ ਜਿਵੇਂ ਕੂਰੀਅਰ ਟਾਈਪ ਇੱਕ ਬਾਕਸ ਬਣਾ ਕੇ ਉੱਥੋਂ ਕਿਸੇ ਨੇ ਭੇਜਿਆ ਇਹਨੂੰ ਇੱਥੇ, ਬੱਸ ਤੋਂ ਲਾਹ ਕੇ ਆਪਣੀ ਗੱਡੀ 'ਚ ਰੱਖਿਆ ਤੇ ਲੈ ਕੇ ਜਾ
ਇਹ ਸਾਰੀ ਮਨੀ ਬੱਸ ਦੇ ਵਿੱਚ ਆਈ ਹੈ?
ਜੀ, ਬੱਸ ਦੇ ਵਿੱਚ।
ਗ੍ਰਿਫਤਾਰ ਕਿੱਥੋਂ ਕੀਤਾ?
ਜਾਂਦੀ ਵੀ ਇੱਥੇ।
ਇੱਥੋਂ ਲੈ ਕੇ ਇਹਨਾਂ ਨੇ ਹੁਸ਼ਿਆਰਪੁਰ ਜਾਣਾ ਸੀ ਇਹਨੇ ਜਾਂ ਕਿਸੇ ਨੂੰ ਜਲੰਧਰ ਸਪਲਾਈ ਦੇਣੀ?
ਇਹ ਹੁਣ ਸਾਡੇ ਕਾਬੂ ਹੈ ਜੀ, ਹੁਣ ਇਹ ਪੁੱਛ ਪੜਤਾਲ ਦੇ ਵਿੱਚ ਆਏਗਾ ਵੀ ਕਿੱਥੇ ਕਿੱਥੇ ਕਿੰਨੀ ਡਿਲੀਵਰ ਕਰਨੀ ਸੀ, 21 ਬੰਦੇ ਨੂੰ ਕਰਨੀ ਸੀ ਜਾਂ ਕਿਸੇ ਹੋਰ ਜ਼ਿਆਦਾ ਬੰਦੇ ਨੂੰ।
ਜਿਹੜਾ ਤੁਸੀਂ ਕਿਹਾ ਲਗਜ਼ਰੀ ਬੱਸ ਦੇ ਵਿੱਚ ਆਈ ਹੈ ਮਨੀ।
ਜੀ, ਜੀ, ਜੀ।
ਨਾਲ ਕੋਈ ਸਫ਼ਰ ਵੀ ਕਰ ਰਿਹਾ ਸੀਗਾ ਹੋਰ ਕੋਈ, ਕਿ ਇਕੱਲੀ ਉਹਨੇ ਟੈਗ ਹੀ ਦਿੱਤਾ ਇਹਨਾਂ ਨੂੰ?
ਹਾਂਜੀ।
ਬੱਸ ਨੂੰ ਉਹਦਾ ਪਾਸ ਵੀ ਦਿੱਤਾ ਹੈ, ਕੋਈ ਬੰਦਾ ਵੀ ਨਾਲ ਸਫ਼ਰ ਕਰ ਰਿਹਾ ਸੀ?
ਇਹ ਹੁਣ ਪੁੱਛਗਿੱਛ 'ਚ ਆਏਗਾ ਨਾ।
ਸਰ, ਨੀਅਰ
ਕੋਈ ਬੰਦਾ ਨਾਲ ਆਉਣਾ ਸੀ, ਕਿਉਂਕਿ ਇਹਦੀ ਗੱਡੀ ਤੋਂ ਪਕੜੀ ਗਈ ਹੈ, ਇਹਨੇ ਉੱਥੋਂ ਰਿਸੀਵ ਕਰ ਲਈ ਸੀ। ਸਾਡੇ ਕੋਲ ਜਿਹੜੀ ਇਨਪੁਟ ਆਈ ਸੀ, ਅਸੀਂ ਨਾਕਾ ਲਗਾ ਕੇ ਖੜੇ ਸੀ ਕਿ ਉੱਥੇ ਸਾਡੇ ਕਾਬੂ ਆ ਗਿਆ।
ਸਰ, ਕੱਲ੍ਹ ਰਾਤ ਦਾ ਇਹਨੂੰ ਅਰੈਸਟ ਕੀਤਾ ਹੋਇਆ, ਕੱਲ੍ਹ ਰਾਤ ਦਾ 15 ਘੰਟੇ ਹੋ ਗਏ, 15 ਘੰਟੇ ਇੰਨਾ ਕੁ ਤੇ ਮਾੜਾ ਪਤਾ ਲੱਗਾ ਹੋਏਗਾ ਕਿ ਕਿਸ ਬੰਦੇ ਦੇ ਕੋਲ।
3 ਘੰਟੇ ਤੋਂ ਤੁਹਾਡੇ ਕੋਲ।
3 ਘੰਟੇ ਲੱਗ, 12 ਘੰਟੇ ਦਾ।
ਉਹੀ ਨਾ, ਹੁਣ ਪੁੱਛਗਿੱਛ ਤਾਂ ਟਾਈਮ ਨਾਲ ਹੀ ਹੁੰਦੀ ਹੈ, ਟਾਈਮ ਨਾਲ।
ਥੋੜਾ ਇੰਨਾ ਵੀ
ਥੋੜਾ ਪਤਾ ਹੋਏਗਾ ਕਿੱਥੇ ਇਹਨੇ ਦੇਣੀ ਸੀ।
ਨਹੀਂ, ਹਾਂ, ਤੇ ਇਹਦੇ ਬਾਰੇ ਹੀ ਜਦ ਜਾਣਕਾਰੀ ਹਾਸਲ ਕੀਤੀ ਹੈ ਜੀ ਵੀ ਕੀ ਕੀ ਹੈ, ਬੈਕਗ੍ਰਾਉਂਡ ਕੀ ਹੈ, ਕਿੱਥੋਂ ਦਾ ਸੀਗਾ, ਕੀ ਹੈ, ਉਹਦੇ ਬਾਰੇ ਪਤਾ ਲੱਗਿਆ। ਜੋ ਉਹਦਾ ਮੋਡਸ ਆਪਰੈਂਡੀ ਸੀ, ਉਹ ਪਤਾ ਕਰ ਲਿਆ।
ਸਿੰਗਲ ਹੈਂਡ ਆਈ, ਸਿੰਗਲ ਹੈਂਡ ਆਈ ਹੈ, ਬੱਸ ਦੇ ਵਿੱਚ ਆਈ ਹੈ, ਇਹਨੂੰ ਮਿਲ ਗਈ ਹੈ। ਇਹਨੇ ਅੱਗੇ ਸਿੰਗਲ ਹੈਂਡ ਹੀ ਦੇਣੀ ਸੀ ਜਾਂ ਕੁਝ ਵੰਡ ਕੇ ਦੇਣੀ ਸੀ?
ਉਹ ਹੁਣ ਹਾਲੇ ਤਫਤੀਸ਼ ਚੱਲੇਗੀ ਜੀ, ਫਿਰ ਪਤਾ ਲੱਗੂਗਾ ਕਿੰਨੀ ਜਗ੍ਹਾ ਤੇ ਦੇਣੀ ਸੀ, ਕਿਹਨੂੰ ਕਿਹਨੂੰ ਦੇਣੀ ਸੀ।
ਕਿੱਥੇ?
ਹਜੇ ਤੱਕ ਕੁਝ ਵੀ ਨਹੀਂ।
ਅਜੇ ਨਹੀਂ, ਉਹ ਤੱਕ ਨਹੀਂ ਪਹੁੰਚੇ ਨਾ ਹਾਲੇ ਸਾਡੀ ਤਫਤੀਸ਼।
ਬੱਸ ਜਿਹੜੀ ਸੀ ਉਹ ਕਿਸੇ ਪੁਆਇੰਟ ਤੇ ਆਉਂਦੀ ਸੀ ਜਾਂ ਆਫਿਸ ਆਉਂਦੀ ਸੀ ਜਾਂ ਆਊਟਰ ਤੇ ਕਿਤੇ ਖੜੀ?
ਓਏ ਹੁਣ।
ਜਿਹੜੀਆਂ ਬੱਸਿਸ ਹੁੰਦੀਆਂ ਉਹਨਾਂ ਦਾ ਜਿੱਥੇ ਇੱਥੇ ਸਟਾਪੇਜ ਹੁੰਦਾ ਜੀ, ਕਿਸੇ ਸਟਾਪੇਜ ਤੋਂ ਰੋਕ ਕੇ ਉਹਦੇ ਕੋਲ ਕਿਹਾ ਕਿ ਮੇਰੀ ਪਰਚੀ ਆ ਰਹੀ ਹੈ ਦਿੱਲੀ ਬਾਕਸ ਤੇ।
ਕਿਹੜੇ ਸਟਾਪੇਜ ਲਈ?
ਅਮਾਉਂਟ ਏਡੀ ਵੱਡੀ ਕਿੱਦਾਂ ਆ ਗਈ ਮੈਂ ਤਿੰਨ ਬੋਰਿਆਂ ਚ?
ਇਹ ਸਾਡੇ ਕੋਲ ਦੇਖੋ ਜੀ, ਬਸ਼ੀਰਪੁਰ ਟੀ ਪੁਆਇੰਟ ਤੇ ਅਸੀਂ ਉਹਨੂੰ ਕੈਪਚਰ ਕੀਤਾ।
ਇਹਨੇ ਕਿੱਥੋਂ ਲਈ?
ਇਹਨੇ ਉਹ ਹੁਣ ਤਫਤੀਸ਼ ਦੇ ਵਿੱਚ ਉਹਨੂੰ ਪੁੱਛਾਂਗੇ ਜੀ ਵੀ ਕਿਸ ਜਗ੍ਹਾ ਤੋਂ ਲਈ ਸੀ।
ਅੱਛਾ, ਇੰਨੀ ਕਿਸੇ ਚੀਜ਼ ਦੇ
ਫਿਲਹਾਲ ਕਰਕੇ ਜੋ ਜੋ ਅਸੀਂ ਇਹਦੇ ਕੋਲ ਪੁੱਛ ਸਕੇ, ਉਹ ਤੁਹਾਨੂੰ ਦੱਸ
ਇਹ ਕਿਸੇ ਚੀਜ਼ ਦੇ ਅਗੇਂਸਟ ਲਈ ਹੈ ਕਿ ਉੱਦਾਂ ਮਨੀ ਦੇ ਬਦਲੇ ਮਨੀ ਟ੍ਰਾਂਸਫਰ ਹੋਈ?
ਨਹੀਂ, ਇਹ ਹਾਲੇ ਤੱਕ ਤਾਂ ਜੋ ਉਹਨੇ ਕਿਹਾ ਸੀ ਕਿ ਮਨੀ ਦੇ ਬਦਲੇ ਮਨੀ ਟ੍ਰਾਂਸਫਰ ਕਰ, ਪਰ ਹੁਣ ਅੱਗੇ ਹੋਰ ਕੀ ਕੀ ਹੈਗਾ, ਕਿਸ ਕਿਸ ਚੀਜ਼ ਦੇ ਵਿੱਚ ਡੀਲ ਕਰਦਾ, ਉਹ ਸਾਰਾ ਕੁਝ ਆਏਗਾ।
ਕਾਰ ਦੇ ਵਿੱਚ ਕੋਈ ਬੰਦਾ, ਦੋ ਬੰਦੇ ਸੀ?
ਫਿਲਹਾਲ ਤੇ
ਕਾਬੂ ਕਿੱਥੇ ਕੀਤਾ ਇਹਨੂੰ?
ਇਹਨੂੰ ਕਮਿਸ਼ਨ ਕਿੰਨੀ ਮਿਲਦੀ ਸੀ ਕੁਛ ਦਾ?
ਉਹ ਹੁਣ ਆਏਗਾ ਜੀ ਸਾਰਾ ਕੁਝ ਸਾਹਮਣੇ। ਇਹ ਸਾਰੇ ਕੁਐਸਚਨਸ ਹੈ ਸਾਡੇ ਜਿਹੜੇ ਤਿਆਰ ਨੇ।
ਕੀ ਇਹਦੇ ਨਾਲ
10 ਕਰੋੜ ਨਾਲ ਫੜਿਆ ਗਿਆ ਦਿੱਲੀ ਚ, 10 ਕਰੋੜ ਦੇ ਅੱਗੇ ਵੀ ਫੜਿਆ ਗਿਆ ਕਹਿੰਦੇ, 10 ਕਰੋੜ ਦੇ ਵਾਲੇ।
ਸਾਡੇ ਕੋਲ ਇਹੋ ਜਿਹੀ ਕੋਈ ਇਨਪੁਟ ਨਹੀਂ ਹੈਗੀ ਆ, ਪਰ ਆਹ ਇੱਕ ਇੱਕ ਮੁਕੱਦਮਾ ਹੈਗਾ ਦਿੱਲੀ ਏਅਰਪੋਰਟ ਦਾ, ਉਹ ਚੈੱਕ ਕਰਾ ਰਹੇ ਵੀ ਉਹ ਕਾਹਦਾ ਮੁਕੱਦਮਾ ਸੀ।
ਜੇ ਤੁਸੀਂ ਕਹਿ ਰਹੇ ਹੋ ਕਿ
ਹਾਂਜੀ, ਨਹੀਂ, ਆਪ ਤੋਂ ਕੋਈ ਕਹਿ ਦਿੰਦਾ ਜੀ ਮੇਰੇ ਤੋਂ 5000 ਫੜਿਆ ਗਿਆ ਸੀ, ਇਸ ਕਰਕੇ ਮੈਨੂੰ ਉਹਨਾਂ ਰੋਕ ਲਿਆ ਸੀ। ਹੁਣ ਅਸੀਂ ਉਹ ਤੇ ਬਲੀਵ ਤਾਂ ਨਹੀਂ ਕਰ ਸਕਦੇ, ਉਹ ਤਾਂ we have to verify only then.
Money
ਇਹ ਪ੍ਰੋਪਰ ਹਵਾਲਾ ਕਾਰੋਬਾਰੀ।
ਕਿੰਨੇ ਸਾਲਾਂ ਤੋਂ ਕਰਦਾ?
ਇਹ 10 ਸਾਲ ਤੋਂ ਕਰ
10 ਸਾਲ ਤੋਂ।
ਵਰਡ ਹੈ ਜੋ ਨਾ, ਇਹ ਹਵਾਲਾ ਕਾਰੋਬਾਰੀ ਹੈ।
ਤੇ ਫਿਲਹਾਲ ਤਾਂ ਇਹ ਹਵਾਲਾ ਮਨੀ ਹੈ ਹੁਣ ਇਹ।
ਹਵਾਲਾ ਮਨੀ ਹੈ, ਹਵਾਲਾ ਕਾਰੋਬਾਰੀ ਹੈ।
ਕਾਰੋਬਾਰੀ ਕਿੱਡਾ ਵੱਡਾ ਹੈ, ਕਿੰਨਾ ਹੈ, ਇਹ ਸਾਰਾ ਕੁਝ ਤਾਂ
ਸਿਰਫ ਇਹ ਇਕੱਲਾ ਹੀ ਹੈ ਜਾਂ ਇਹਦੇ ਨਾਲ ਹੋਰ ਵੀ ਜਿਹੜੇ ਬੰਦੇ ਹੈਗੇ?
ਦੇਖੋ, ਹੋਰ ਬੰਦੇ ਹੋ ਸਕਦੇ ਆ, ਇਕੱਲਾ ਬੰਦਾ ਤੇ ਕਿੰਨਾ ਕੁ ਕੰਮ ਕਰ ਸਕਦਾ?
ਗੱਡੀ ਜਿਹੜੀ ਫੜੀ ਗਈ, ਇਹਦੇ ਨਾਮ ਤੇ ਇਹਦੀ ਆਪਣੀ ਪਰਸਨਲ?
ਦੇਖੋ, ਇਨਪੁਟ ਨਹੀਂ ਹੈਗੀ, ਉਹ ਆਰਸੀ ਚੈੱਕ ਕਰਾਂਗੇ ਤੇ ਫਿਰ।
ਉਹ ਵੀ ਨਹੀਂ ਕੀਤਾ।
ਮਨੀ ਐਕਸਚੇਂਜ।
ਕਮਲਜੀਤ ਜੀ ਨੇ ਇਸ ਚੈੱਕ ਕੀਤਾ ਹੋਣਾ, ਕਮਲਜੀਤ ਦੀ ਗੱਡੀ ਦੇ ਨਾਮ ਤੇ ਕਾਗਜ਼ ਚੈੱਕ ਕੀਤੇ ਹੋਣੇ ਤੁਸੀਂ? ਗੱਡੀ ਦੇ ਕਾਗਜ਼ ਚੈੱਕ ਕੀਤੇ ਹੋਣੇ?
ਸਰ, ਫਾਈਟ ਦੇ ਦੇ।
ਸਰ ਨੂੰ ਦੱਸਿਆ ਹੀ ਹੋਣਾ ਕਿ ਗੱਡੀ ਤੇ ਸਰ ਨੂੰ ਦੱਸਿਆ ਹੀ ਹੋਣਾ।
ਦੇਖੋ, ਔਨ ਪੇਪਰ ਹੈ, ਸਰ ਨੇ ਕਿਹਾ ਸਾਰੀ ਚੀਜ਼ ਤੁਹਾਨੂੰ ਇਨਫੋਰਮੇਸ਼ਨ ਸ਼ੇਅਰ ਕਰਾਂਗੇ। ਸਾਰੇ ਕੁਐਸਚਨ ਸਰ ਦੇ ਤਿਆਰ ਹੈ, ਐਜ਼ ਪਰ ਕੁਐਸਚਨ ਹੈ ਅਸੀਂ ਤੁਹਾਨੂੰ ਜਵਾਬ
ਸਰ, ਐਸਾ ਤਾਂ ਸਰ ਨੂੰ ਦੱਸਿਆ ਤਾਂ ਹੋਣਾ ਹੀ ਹੈ ਗੱਡੀ ਦੇ ਨਾਮ ਤੇ।
ਸਰ, ਨਹੀਂ, ਇਹਨਾਂ ਦੇ ਆਪਣੇ ਨਾਮ
ਸਾਡੀ ਪ੍ਰਾਇੋਰਟੀ ਗੱਡੀ ਦੇ ਕਾਗਜ਼ ਚੈੱਕ ਕਰਨਾ ਸੀ, ਸਾਡੀ ਪ੍ਰਾਇੋਰਟੀ ਸੀ ਕਿ ਜੋ ਮਿਲਿਆ ਪਹਿਲਾਂ।
ਸੋ ਸਭ ਤੋਂ ਪਹਿਲਾਂ ਜਿਸ ਗੱਡੀ 'ਚ ਆਇਆ ਉਹ
ਕਿਆ
ਦੇਖੋ, ਸਾਡੀ ਪ੍ਰਾਇੋਰਟੀ ਪਹਿਲਾਂ ਇਹ ਸੀ, ਐਸਪੀ ਸਾਹਿਬ ਰਾਤ ਭਰ ਜਾਗੇ ਨੇ, ਵੀ ਪਹਿਲਾਂ ਜਿਹੜੀ ਰਿਕਵਰੀ ਹੋਈ ਹੈ ਉਹਨੂੰ ਕਾਊਂਟ ਕਰਨਾ, ਕੁਝ ਕੁਝ ਇੱਧਰ ਉੱਧਰ ਉਹਦੀ ਵੀਡੀਓਗ੍ਰਾਫੀ ਕਰਨੀ, ਫਿਰ ਉਹਨੂੰ ਸੀਲ ਕਰਨਾ, ਠੀਕ ਹੈ ਨਾ ਜੀ? ਫਿਰ ਉਸ ਤੋਂ ਬਾਅਦ ਵੀ ਇਹ ਚੀਜ਼ਾਂ ਤਾਂ ਮਾਈਨਰ ਹੈ ਵੀ ਕਿਹਦੇ ਨਾਲ ਸੀ, ਕਿਹਦੇ
ਨਹੀਂ ਸਰ, ਉਹ ਛੋਟੀ ਜਿਹੀ ਗੱਲ ਦੇਖੋ, ਮੀਡੀਆ ਦੇ ਵਿੱਚ ਹੈ, ਹਾਂ ਵੀ ਇਹ ਗੱਡੀ ਕਿਹੜੀ ਇਹਨਾਂ ਦੇ ਆਪਣੇ ਨਾਮ ਤੇ ਸੀ ਜਾਂ ਕਿਸੇ ਦੇ ਨਾਮ ਤੇ ਸੀ ਜਾਂ ਕਿਸੇ ਰੈਂਟ ਉਹਦਾ ਮੰਗ ਕੇ ਲੈ ਕੇ ਆਇਆ ਸੀ ਹਵਾਲਾ ਪੈਸਾ ਜਿਹੜਾ?
ਉਹ ਤੁਹਾਨੂੰ ਦੱਸ ਦਿਓ।
ਅੱਛਾ, ਇੱਕ ਤੁਸੀਂ ਕਹਿ ਰਹੇ ਹੋ ਮਨੀ ਐਕਸਚੇਂਜ ਵੀ ਕਰਦਾ ਰਿਹਾ, ਕਿੰਨੇ ਚਿਰ ਤੋਂ ਕਰਦਾ ਸੀਗਾ ਪਹਿਲਾਂ, ਦੱਸਿਆ ਇਹਨੇ?
ਇਹ 10 ਤੋਂ 12 ਸਾਲ ਤੋਂ ਕਰ ਰਿਹਾ ਸੀ।
ਮਨੀ ਐਕਸਚੇਂਜ ਉਹਦੇ ਰਾਹੀਂ ਹਵਾਲਾ ਰਾਸ਼ੀ, ਉਹਦੇ ਰਾਹੀਂ ਕਰਦਾ ਸੀਗਾ ਹਵਾਲਾ ਰਾਸ਼ੀ ਦੇ ਪੈਸੇ ਜਿਹੜੇ?
ਹਾਂ। ਹੁਣ ਇਹਦੇ ਕੋਲ ਐਡੀ ਵੱਡੀ ਅਮਾਉਂਟ ਪਕੜੀ ਗਈ ਹੈ, ਹੁਣ ਉਹ ਦੇਖਿਆ ਜਾਏਗਾ ਵੈਸਟਰਨ ਯੂਨੀਅਨ
ਡਾਲਰ।
ਕਿਹੜਾ ਦਫ਼ਤਰ ਹੈ?
ਡਾਲਰ ਕਿੰਨੇ ਕਿੰਨੇ
ਦਫ਼ਤਰ ਕਿੱਥੇ ਸੀ ਇਹਦਾ?
3100 ਜੀ।
ਜੇ ਕਿਹੜੇ ਸੀਗੇ?
ਇਹਦਾ money Money exchange ਦਫ਼ਤਰ ਦਾ ਰਜਿਸਟਰਡ ਹੈ ਜਾਂ ਜੋ ਮਨੀ ਐਕਸਚੇਂਜ ਦਾ ਕੰਮ ਕਰਦਾ ਰਜਿਸਟਰਡ ਹੈ?
US dollar.
ਰਜਿਸਟਰ ਹੈ, ਦਫ਼ਤਰ ਕਿੱਥੇ ਹੈ?
ਨਹੀਂ, ਵੈਸਟਰਨ ਯੂਨੀਅਨ ਮਨੀ ਤਾਂ ਇੱਕ ਹੁਸ਼ਿਆਰਪੁਰ ਦਾ ਹੈ ਜੀ।
ਨਹੀਂ, ਉਹੀ ਮਨੀ ਐਕਸਚੇਂਜ ਕਰਦਾ ਸੀਗਾ, ਫਿਰ ਤਾਂ ਕੋਈ ਕੋਈ ਨਾ ਰਜਿਸਟਰਡ ਤਾਂ ਹੋਣਾ।
ਵੈਸਟਰਨ ਯੂਨੀਅਨ ਤਾਂ ਰਹੀ ਨਹੀਂ।
ਫਿਰ?
ਤੇ ਉਹ ਹੁਣ
It means
RBI ਵੱਲੋਂ ਲਾਇਸੈਂਸਿੰਗ ਹੋਏਗੀ, ਜੋ ਹੋਏਗਾ, ਉਹ ਵੀ ਚੀਜ਼ਾਂ ਸਾਰੀਆਂ।
ਤੁਹਾਡਾ ਮਤਲਬ ਕੀ ਹੋ ਗਿਆ, ਹਵਾਲਾ ਕਾਰੋਬਾਰੀ ਹੈ?
ਆਉਣ ਵਾਲੇ ਸਮੇਂ ਤੇ ਵੱਡਾ ਖੁਲਾਸਾ ਹੋਏਗਾ, ਹੋਰ ਹੋ ਸਕਦਾ।
ਹੋਰ ਵੀ
ਸਾਰਾ ਕੁਛ ਆਪ ਹੀ ਬੋਲੀ ਜਾਂਦਾ।
ਹਾਂਜੀ। ਨਹੀਂ, ਹਾਲੇ ਤਾਂ ਪੁਲਿਸ ਕੋਲ ਹੀ ਹੈ, ਹਾਲੇ ਪੁਲਿਸ ਕੋਲ ਹੀ ਹੈ।
ਨਹੀਂ, ਗੱਲਬਾਤ ਹੋਈ ਹੈ ਕਿ ਕਿੱਥੇ ਪੈਸੇ ਦੇ ਡਿਲੀਵਰ ਕਰਨ ਦੀ ਗੱਲ ਕਰ ਰਿਹਾ ਸੀਗਾ ਜਾਂ?
ਨਹੀਂ, ਹਾਲੇ ਉਹ ਆਏਗਾ ਜੀ, ਤਫਤੀਸ਼ ਹੈ।